ਇੱਕ ਉਦਾਹਰਣ ਯਾਦ ਆਇਆ, ਗੱਲ ਰਿਪੀਟ ਹੋਵੇ ਤੇ ਪਕੜ ਵਿੱਚ ਆ ਜਾਂਦੀ ਹੈ। ਪੁਰਾਤਨ ਸਮੇਂ ਦੀ ਗੱਲ ਹੈ, ਪਿੰਡ ਦੀਆਂ ਕੁਝ ਬੱਚੀਆਂ, ਨੌਜਵਾਨ ਬੇਟੀਆਂ ਸ਼ਹਿਰ ਦੇ ਬਾਜ਼ਾਰ 'ਚ ਆ ਗਈਆਂ। ਕਦੀ ਕਦੀ ਆਉਣਾ ਹੁੰਦਾ ਸੀ, ਹਮੇਸ਼ਾ ਨਹੀਂ ਆਉਣਾ ਹੁੰਦਾ ਸੀ। ਉਦੋਂ ਤੇ ਬੱਸਾਂ ਵੀ ਨਹੀਂ ਸੀ ਹੁੰਦੀਆਂ, ਸਾਧਨ ਵੀ ਨਹੀਂ ਸੀ ਹੁੰਦੇ। ਤੇ ਜਦ ਬਾਜ਼ਾਰ ਆਈਆਂ ਤੇ ਬਾਜ਼ਾਰ ਵਿੱਚੋਂ ਲੰਘੀਆਂ, ਮਾਰਕੀਟ 'ਚ ਦੇਖਦੇ ਕੀ ਦੇਖਦੀ ਕੀ ਨੇ ਕਿ ਇੱਕ ਲਿਲਾਰੀ ਰੰਗਣ ਵਾਲਾ ਜੋ ਕੱਪੜੇ ਰੰਗਦਾ ਏ, ਉਹਨੇ ਕਈ ਚੀਰ ਦੁਪੱਟੇ ਰੰਗੇ ਹੋਏ ਟੰਗੇ ਨੇ ਤੇ ਕੁਝ ਲੋਕ ਆ ਕੇ ਆਪਣੇ ਕੱਪੜੇ ਰੰਗਵਾ ਵੀ ਰਹੇ ਨੇ। ਤੇ ਇਹਨਾਂ ਬੱਚੀਆਂ ਨੇ ਸੋਚਿਆ ਕਿ ਬਾਜ਼ਾਰ ਆਏ ਹਾਂ, ਸ਼ਹਿਰ ਆਏ ਹਾਂ, ਤੇ ਇਹ ਸਾਡੇ ਦੁਪੱਟੇ ਜੋ ਸਿਰ ਉੱਤੇ ਲਏ ਹੋਏ ਨੇ, ਇਹ ਵੀ ਪੁਰਾਣੇ ਹੋ ਗਏ ਨੇ, ਕੁਝ ਰੰਗ ਫਿੱਟ ਗਿਆ ਹੈ, ਤੇ ਕਿਉਂ ਨਾ ਰੰਗਵਾ ਹੀ ਲਈਏ। ਸਲਾਹ ਬਣ ਗਈ। ਅੱਗੇ ਵਧੇ, ਜੋ ਸਿਆਣੀ ਬੱਚੀ ਸੀ ਉਹਨੇ ਲਿਲਾਰੀ ਨੂੰ ਪੁੱਛਿਆ ਕਿ ਵੀਰਾ, ਅਸੀਂ ਦੁਪੱਟੇ ਰੰਗਵਾਣੇ ਨੇ, ਦਸ ਵੀਰਾ ਇਸ ਦੀ ਮਜ਼ਦੂਰੀ, ਕਿੰਨੀ ਮਜ਼ਦੂਰੀ ਲਏਗਾ? ਹੁਣ ਲਿਲਾਰੀ ਬੜਾ ਸਿਆਣਾ ਸੀ, ਬਜ਼ੁਰਗ ਸੀ, ਲੰਮੀ ਨਜ਼ਰ ਸੀ। ਉਹਨੇ ਵੇਖਿਆ ਇਹਨਾਂ ਦੇ ਹੱਥ 'ਚ ਕੋਈ ਕੱਪੜਾ ਤਾਂ ਹੈ ਨਹੀਂ ਜਿਹਨੂੰ ਰੰਗਵਾਉਣਗੀਆਂ, ਇੱਕ ਇੱਕ ਚੀਰ ਦੁਪੱਟਾ ਸਿਰ ਉੱਤੇ ਲਿਆ ਹੋਇਆ ਤੇ ਰੰਗਵਾਉਣ ਦੀ ਗੱਲ ਕਰ ਰਹੀਆਂ ਨੇ। ਤੇ ਉਹਨੇ ਮਜ਼ਦੂਰੀ ਤਾਂ ਦੱਸੀ, ਪਰ ਨਾਲ ਸ਼ਰਤ ਵੀ ਲਾ ਦਿੱਤੀ। ਉਹਨੇ ਕਿਹਾ, ਚਾਰ ਪੈਸੇ ਇਸ ਦੀ ਮਜ਼ਦੂਰੀ, ਚਾਰ ਘੜੀ ਕੱਪੜੇ ਰਹਿਣੇ ਜ਼ਰੂਰੀ। ਦੁਪੱਟਾ ਨਾ ਛੇਤੀ ਸੁੱਕ ਜਾਂਦਾ, ਕੁਝ ਟਾਈਮ ਵਿੱਚ ਹੀ ਸੁੱਕ ਜਾਂਦਾ ਹੈ। ਪਰ ਉਹਨੇ ਸ਼ਰਤ ਰੱਖ ਦਿੱਤੀ, ਮਜ਼ਦੂਰੀ ਤਾਂ ਚਾਰ ਪੈਸੇ ਹੈ, ਪਰ ਇੱਕ ਗੱਲ ਯਾਦ ਰੱਖੋ ਕਿ ਕੱਪੜੇ ਚਾਰ ਘੜੀ ਲਈ ਦੇਣੇ ਪੈਣਗੇ ਮੈਨੂੰ। ਹੁਣ ਉਦੋਂ ਸਿਰੋਂ ਨੰਗਾ ਹੋਣਾ ਬਹੁਤ ਬੁਰਾ ਸਮਝਿਆ ਜਾਂਦਾ ਸੀ। ਸਿੱਖ ਬੱਚੀਆਂ ਨੂੰ, ਸਿੱਖਾਂ ਨੂੰ ਹੁਣ ਵੀ ਇਹ ਹਮੇਸ਼ਾ ਬੇਨਤੀ ਕੀਤੀ ਜਾਂਦੀ ਹੈ ਕਿ ਸਿਰੋਂ ਨੰਗਾ ਨਾ ਰਹੋ, ਸਿਰ ਕੱਜ ਕੇ ਰੱਖਣਾ, ਸਿਰ ਢੱਕ ਕੇ ਰੱਖਣਾ ਹੈ। ਉਹ ਤੇ ਕੋਈ ਸਮਾਂ ਸੀ, ਭਾਈ ਗੁਰਦਾਸ ਸਾਹਿਬ ਜੀ ਦੀ ਪ੍ਰਮਾਣਿਤ ਬਾਣੀ ਜ਼ਿਕਰ ਕਰਦੀ ਹੈ ਕਿ ਇੱਕ ਬਜ਼ੁਰਗ ਕਿਤੇ ਖੂਹ ਤੇ ਇਸ਼ਨਾਨ ਕਰਨ ਗਿਆ ਤੇ ਇਸ਼ਨਾਨ ਕਰਨ ਲੱਗਿਆਂ ਉਹ ਆਪਣਾ ਸਿਰ ਢੱਕਣਾ ਭੁੱਲ ਗਿਆ। ਉਹ ਆਪਣੀ ਪੱਗ ਜੋ ਉਹਨੇ ਲਾਹ ਕੇ ਰੱਖੀ ਸੀ, ਇਸ਼ਨਾਨ ਤੋਂ ਬਾਅਦ ਸਿਰ ਤੇ ਬੰਨ੍ਹ ਲਾਂਗਾ, ਉਹ ਭੁੱਲ ਗਿਆ, ਘਰ ਆ ਗਿਆ। ਜਿਉਂ ਘਰ ਆਇਆ ਤੇ ਘਰ ਦੀ ਬੀਬੀਆਂ ਨੇ, ਲੋਕਾਂ ਨੇ ਉੱਚੀ ਉੱਚੀ ਰੋਣਾ ਆਰੰਭ ਕਰ ਦਿੱਤਾ। ਸਾਰੇ ਰੋਣ ਲੱਗੇ ਤੇ ਨੇੜੇ ਤੇੜੇ ਤੋਂ ਹੋਰ ਲੋਕ ਵੀ ਆ ਗਏ, ਉਹਨਾਂ ਨੇ ਵੀ ਨਾਲ ਦੁੱਖ ਪ੍ਰਗਟ ਕਰਨਾ ਆਰੰਭ ਕਰ ਦਿੱਤਾ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਵਿੱਚੋਂ ਬਜ਼ੁਰਗ ਨੇ ਪੁੱਛਿਆ ਵੀ ਰੋ ਕਿਉਂ ਰਹੇ ਹੋ? ਉਹ ਕਹਿੰਦੇ, ਤੁਸੀਂ ਦੱਸੋ ਕੌਣ ਮਰ ਗਿਆ, ਕਿਸ ਦੀ ਮੌਤ ਹੋ ਗਈ ਹੈ? ਉਹ ਬਜ਼ੁਰਗ ਹੈਰਾਨ ਹੋਇਆ ਵੀ ਤੁਹਾਨੂੰ ਕਿਹਨੇ ਕਿਹਾ ਕੌਣ ਮਰ ਗਿਆ? ਕਹਿੰਦੇ, ਤੁਸੀਂ ਜੋ ਸਿਰੋਂ ਨੰਗੇ ਆਏ ਹੋ, ਤੁਹਾਡਾ ਸਿਰ ਨੰਗਾ ਹੈ।
ਕਹਿਣ ਦਾ ਭਾਵ ਕਿ ਉਦੋਂ ਸਿੱਖ ਘਰ ਵਿੱਚ ਜੇ ਬਾਹਰੋਂ ਕੋਈ ਸਿਰੋਂ ਨੰਗਾ ਤੁਰਿਆ ਚਲਾ ਆਂਦਾ ਹੋਵੇ ਤੇ ਇਸ ਦਾ ਮਤਲਬ ਇਹ ਮੰਨਿਆ ਜਾਂਦਾ ਸੀ ਕਿ ਕਿਤੇ ਨਾ ਕਿਤੇ ਕਿਸੇ ਸੱਜਣ ਮਿੱਤਰ ਦੀ, ਨੇੜੇ ਵਾਲੇ ਦੀ ਮੌਤ ਹੋ ਗਈ ਹੈ, ਤਾਂ ਇਹ ਸਿਰੋਂ ਨੰਗਾ ਹੈ। ਤੇ ਸਿਰ ਨੂੰ ਨੰਗਾ ਹੋਣਾ ਇਤਨਾ ਬੁਰਾ ਸਮਝਿਆ ਜਾਂਦਾ ਸੀ। ਹੁਣ ਇਹਨਾਂ ਬੱਚੀਆਂ ਨੇ ਸੋਚਿਆ ਕਿ ਸਿਰ ਤਾਂ ਨੰਗਾ ਕਰ ਨਹੀਂ ਸਕਦੀਆਂ, ਤੇ ਉਹਨੇ ਕਹਿ ਦਿੱਤਾ ਉਸ ਲਲਾਰੀ ਨੂੰ, ਸਿਆਣੀ ਬੱਚੀ ਨੇ, ਸਿਰ ਦਾ ਚੀਰ ਉਤਾਰ ਖਲੋਵਾਂ, ਥੀਵਾਂ ਸਿਰੋਂ ਨੰਗੀ ਵਿੱਚ ਬਜ਼ਾਰਾ, ਸਹੁਰੇ ਪੇਕੇ ਮਿਲੇ ਨਾ ਢੋਈ ਤੇ ਹਾਸੇ ਕਰਨ ਗਵਾਰਾ। ਐ ਵੀਰਾ, ਸਿਰੋਂ ਨੰਗਾ ਤੇ ਹੋ ਨਹੀਂ ਸਕਦੀਆਂ, ਕਿਉਂਕਿ ਗੰਵਾਰ ਲੋਕ ਹੱਸਣਗੇ ਤੇ ਸਹੁਰੇ ਪੇਕੇ ਵੀ ਬਦਨਾਮੀ ਹੋਵੇਗੀ। ਇੱਕ ਕੰਮ ਕਰ, ਤੂੰ ਚਾਰ ਪੈਸੇ ਦੀ ਜਗ੍ਹਾ ਮਜ਼ਦੂਰੀ ਡਬਲ ਲੈ ਲੈ, ਅੱਠ ਪੈਸੇ ਲੈ ਲੈ, ਪਰ ਕੱਪੜਾ ਸਿਰ ਉੱਤੇ ਹੀ ਰਹਿਣ ਦੇ ਤੇ ਰੰਗ ਦੇ। ਹੱਸ ਕਿਹਾ ਲਲਾਰੀ ਅੱਗੋਂ, ਵਸ ਨਾ ਕਿਛ ਮੇਰੇ, ਮੱਟੀ ਚ ਪਾ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ, ਮੱਟੀ ਚ ਪਾ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ। ਉਹ ਮੱਟ, ਉਹ ਮੱਟੀ ਜਿਹਨੂੰ ਕਿਹਾ ਜਾਂਦਾ ਭਾਂਡਾ, ਜਿਹਦੇ ਚ ਰੰਗ ਘੋਲਿਆ ਹੁੰਦਾ ਹੈ ਤੇ ਉਹਦੇ ਚ ਪਾ ਕੇ ਕੱਪੜੇ ਨੂੰ ਰੰਗਿਆ ਜਾਂਦਾ ਹੈ। ਕਿਹਾ ਕਿ ਭੈਣੇ, ਜੇ ਤੂੰ ਚੀਰ ਦੁਪੱਟਾ ਦੇਣਾ ਹੀ ਨਹੀਂ ਤੇ ਮੈਂ ਅੰਦਰ ਪਾ ਕੇ ਰੰਗਾਂਗਾ ਕਿਸ ਨੂੰ? ਇਹ ਮੇਰੇ ਵੱਸ ਦੀ ਗੱਲ ਨਹੀਂ ਹੈ। ਹੁਣ ਗੱਲ ਉਹਨਾਂ ਨਾ ਸਮਝ ਬੱਚੀਆਂ ਵਾਂਗ ਕਿਤੇ ਸਾਡੀ ਵੀ ਹੈ। ਅਸੀਂ ਮਨ ਉੱਤੇ ਰੰਗ ਚੜਾਉਣਾ ਚਾਹੁੰਦੇ ਹਾਂ ਗੁਰੂ ਦਾ, ਇਹਦਾ ਮੈਲਾਪਨ ਧੋਣਾ ਚਾਹੁੰਦੇ ਹਾਂ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਇਹ ਮਨ ਨਿਰਮਲ ਹੋ ਜਾਵੇ, ਪਰ ਮਨ ਗੁਰੂ ਲਿਲਾਰੀ ਨੂੰ ਰੰਗਣ ਲਈ ਦੇਣਾ ਨਹੀਂ ਚਾਹੁੰਦੇ। ਜੇ ਦੇ ਦਈਏ ਤੇ ਗੁਰੂ ਕਿਰਪਾ ਕਰ ਕਰਦਾ ਹੈਗਾ। ਗੁਰ ਰੰਗੇ ਸੇ ਭਏ ਨਿਹਾ ਨਿਹਾਲ, ਕਹੋ ਨਾਨਕ ਗੁਰ ਭਏ ਹੈ ਦਇਆਲ। ਪਰ ਗੁਰੂ ਅਰਜਨ ਦੇਵ ਸਾਹਿਬ ਜੀ ਕਿਉਂ ਕਹਿ ਰਹੇ ਨੇ ਕਿ ਮਨ ਨਿਰਮਲ ਹੋ ਗਿਆ? ਕਿਉਂਕਿ ਉਹਨਾਂ ਨੇ ਆਪ ਕਿਹਾ ਕਿ ਮੈਂ ਮਨ ਗੁਰੂ ਨੂੰ ਅਰਪਣ ਕਰ ਦਿੱਤਾ, ਮਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਦੇ ਦਿੱਤਾ, ਪ੍ਰਿਥੀ ਚੰਦ ਨੇ ਨਹੀਂ ਦਿੱਤਾ ਤੇ ਮੈਲਾ ਹੀ ਰਿਹਾ। ਇਸ ਕਰਕੇ ਸਾਹਿਬ ਕਹਿ ਰਹੇ ਨੇ ਮਨ ਨਿਰਮਲ। ਤੇ ਕਿਸ ਤਰ੍ਹਾਂ ਨਿਰਮਲ ਹੋਇਆ? ਹਰ ਹਰ ਗੁਣ ਗਾਏ, ਹਰੀ ਪਰਮਾਤਮਾ ਵਾਹਿਗੁਰੂ ਦਾ ਨਾਮ ਜਪਣ ਨਾਲ ਇਹ ਜੋ ਮਨ ਦਾ ਮੈਲਾਪਨ ਸੀ ਇਹ ਧੋਤਾ ਗਿਆ। ਜੋ ਬੇਨਤੀ ਕੀਤੀ, ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੇ ਰੰਗ। ਉਹ ਨਾਮ ਰੂਪੀ ਸਾਬਣ ਕੌਣ ਦਿੰਦਾ ਹੈ? ਉਹ ਗੁਰੂ ਦਿੰਦਾ ਹੈ। ਉਹ ਗੁਰੂ ਕਿਰਪਾ ਕਰਕੇ ਨਾਮ ਜਪਾਉਂਦਾ ਹੈ।